ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਹੈ ਸਹੀ ਮੈਨੇ ਤੇ ਦਿੱਲੀ ਤੋਂ ਹਾਰਨ ਦੇ ਬਾਅਦ ਸਮੂੱਚੀ ਉੱਥੋਂ ਦੀ ਸਰਕਾਰ ਨੇ ਪੰਜਾਬ ਵਿੱਚ ਆ ਕੇ ਕਬਜ਼ਾ ਕਰ ਲਿਆ ਤੇ ਅਸਲੀ ਸੀਮਿੰਿਸਟਰ ਅਸਲੀ ਸਾਰਾ ਕੁਝ ਉਹਨਾਂ ਨੇ ਕੰਟਰੋਲ ਕਰ ਲਿਆ ਮਨੀਸ਼ ਸੋਡਿਆ ਤੇ ਜੈਮ ਜਿਹੜੇ ਮਿਨਿਸਟਰ ਸੀ ਜਿਹੜੇ ਉੱਥੇ ਜੇਲ੍ਹਾਂ ਸੀ ਕ腐ਸ਼ਨ ਦੇ ਕੇਸ ਸੀ ਉਹਨਾਂ ਨੂੰ ਪੰਜਾਬ ਸੰਭਾਲ ਤੱਕ ਡੀ ਫੈਕਟੋ ਕੇਜਰੀਵਾਲ ਦੇ ਹੁਕਮ ਹੁੰਦ ਚੱਲਣ ਲੱਗ ਗਿਆ ਜਿਹੜੀ ਅੱਜ ਮੈਂ ਗੱਲ ਕਰਨ ਲੱਗਿਆ ਆ ਗੱਲ ਹੈ ਕਿ ਇਹਨਾਂ ਨੇ ਕੇਜਰੀਵਾਲ ਤੇ ਸੋਡਿਆ ਤੇ ਜੈਨ ਤੇ ਇਹਨਾਂ ਦੇ ਟੀਮ ਨੇ ਫੈਸਲਾ ਕਰ ਲਿਆ ਕਿ ਸਾਡਾ 1.5 ਸਾਲ ਰਹਿ ਗਿਆ ਅਸੀਂ ਵੱਦ ਤੋਂ ਵੱਧ ਪੈਸਾ ਹੁਣ ਇੱਥੋਂ ਇਕੱਠਾ ਕਰੀਏ ਜੋ ਇਨਾਂ ਕੋਲੇ ਮਨ ਚਾਉਂਦਾ ਧਾਂਦਲੀਆਂ ਕਰਨ ਦੀ ਸਕੀਮਾਂ 24 ਘੰਟੇ ਬੰਦੀਆਂ ਹੁਣ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਵੱਡੀ ਧਾਂਦਲੀ ਜੇ ਕਰਨ ਲੱਗੇ ਹੈ ਤੇ ਸਕੀਮ ਬਣਾਈ ਹੈ ਕਿ ਜਿਹੜੀ ਜ਼ਮੀਨ ਲੁਧਿਆਣੇ ਦੇ ਨਾਲ ਤਕਰੀਬਨ 24000 ਏਕੜ ਜ਼ਮੀਨ ਨੂੰ ਅਕਵਾਇਰ ਕਰਨ ਦਾ ਪਲਾਨ ਬਣਾ ਲਿਆ ਪਲਾਨ ਕੀ ਹੈ ਇਹਨਾਂ ਨੇ ਇੰਟਰਨਲੀ ਮੈਂ ਸਾਰੇ ਅਫਸਰਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਆਪਣੇ ਸੋਰਸਸ ਦੇ ਦੱਸਿਆ ਇਹਨਾਂ ਨੇ ਕੀ ਕਰਨਾ ਹੈ ਚਾਰੋਂ ਤਰਫ ਲੁਧਿਆਣੇ ਦੇ ਚਾਰੋਂ ਤਰਫ ਲੁਧਿਆਣੇ ਦੇ ਇਹਨਾਂ ਨੇ ਐਕ acquisition ਦਾ ਨੋਟਿਸ ਦੇ ਦੇਣਾ ਹੈ ਐਕquisition ਦਾ ਨੋਟਿਸ ਦਾ ਮਤਲਬ ਹੈ ਕਿ ਉੱਥੇ ਰਜਿਸਟਰੀਆਂ ਬੰਦ ਹੋ ਜਾਣਗੀਆਂ ਕਿਸਾਨ ਜਾਂ ਵਪਾਰੀ ਜਿਹਦੀ ਵੀ ਕੋਈ ਜ਼ਮੀਨ ਹੈ ਜਿਹਨੇ ਕੋਈ ਇਨਵੈਸਟਮੈਂਟ ਵਾਸਤੇ ਲਈਤੀ ਹੈ ਉਹ ਅੱਗੇ ਵੇਚ ਨਹੀਂ ਸਕਣਗੇ ਕਿਉਂਕਿ ਉਹ ਲੈਂਡ ਅੰਡਰ ਐਕ acquisition ਹੋ ਜਾਊਗਾ ਫਿਰ ਇਹਨਾਂ ਨੇ ਪਲਾਨ ਕੀ ਕੀਤਾ ਐਕਵਾਇਰ ਇਹਨਾਂ ਨੇ ਕਰਨੀ ਨਹੀਂ ਇਹਨੇ ਪਲਾਨ ਕੀ ਕੀਤਾ ਇਹਨਾਂ ਨੇ ਜਿੰਨਾ ਜਿੰਨਾ ਦੀਆਂ ਜ਼ਮੀਨਾਂ ਨੂੰ ਉਹਨਾਂ ਨੂੰ ਅਪਰੋਚ ਕਰ ਲਿਆ ਕਿ ਤੁਸੀਂ ਬੈਕਡੇਟ ਤੇ ਉਹਨਾਂ ਤੋਂ ਐਪਲੀਕੇਸ਼ਨ ਲੈ ਰਿਆ ਸੀਐਲਯੂ ਵਾਸਤੇ ਕਿ ਸਾਡੀ ਮੇਰੇ ਕੋਲ 70 ਕਿੱਲੇ ਆ ਜੀ ਮੇਰੀ ਸੀਐਲਯੂ ਕਰਾ ਦਿਓ ਜਿੰਦੀ ਕਹ ਦੂਜੀ ਕੋਈ 100 ਕਿੱਲਾ ਹੈ ਕਿਸੇ 400 ਕਿੱਲਾ ਹੈ ਇਹਨਾਂ ਨੇ 1 ਕਰੋੜ ਰੁਪਇਆ ਕਿੱਲੇ ਦਾ ਰੇਟ ਰੱਖ ਲਿਆ ਜਿਹਦੇ 100 ਕਿੱਲਾ ਹੈ 100 ਕਰੋੜ ਰੁਪਇਆ ਦਿਓ ਤੇ ਤੁਸੋਂ ਸਾਸੀ ਤੁਹਾਨੂੰ ਲੈਂਡ ਐਕਵੀਜ਼ਿਸ਼ਨ ਜੋ ਕਰਨਾਗੇ ਕੀ ਕਹਿਣਗੇ ਕੀ ਜੀ ਅਸੀਂ ਇੱਥੇ ਡਿਵੈਲਪ ਕਰਨਾ ਸੀ ਕਿਉਂਕਿ ਆਹ ਲੋਕਾਂ ਨੇ ਪਹਿਲੇ ਹੀ ਸੀਐਲਓ 'ਤੇ ਅਪਲਾਈ ਕੀਤਾ ਹੈ ਤੇ ਐਸ ਕਰਕੇ ਅਸੀਂ ਇਹਨਾਂ ਨੂੰ ਅਸੀਂ ਐਗਜ਼ੈਮਟ ਕਰਨਾ ਹੈ ਏਮ ਪੈਸਾ ਲੈ ਕੇ 1 ਕਰੋੜ ਰੁਪਇਆ ਲੈ ਕੇ ਆਈ ਸਕੀਮ ਹੁਣ ਇਹਨਾਂ ਨੇ ਬਠਿੰਡੇ ਵੀ ਸ਼ੁਰੂ ਪਲਾਨ ਦੀ ਸ਼ੁਰੂ ਕਰਤੀ ਉੱਤੇ ਟੀਮਾਂ ਲਾਤੀਆਂ ਉੱਥੇ ਵੀ ਮਲੇਹਾਰ 10000 ਤਕਰੀਬਨ ਇਹਨਾਂ ਨੇ ਪੰਜਾਬ ਦੇ ਚਾਰੋਂ ਸ਼ਹਿਰਾਂ ਦੇ ਆਚਾਰੋ ਤਰਫ ਜਿੰਨੀ ਲੈਂਡ ਹੈ ਇਹਨਾਂ ਦਾ ਪਲਾਨ ਹੈ ਕਿ ਸਾਰਿਆਂ ਤੇ ਐਕ acquisition ਨੋਟਿਸ ਬਣਾਈ ਜਾਣ ਉਹਦੇ ਬਾਅਦ ਬਿਲਡਰਾਂ ਤੋਂ ਕਿਸਾਨਾਂ ਤੋਂ ਵਪਾਰੀਆਂ ਤੋਂ ਕਰੋੜ ਕਰੋੜ ਕਹਿੰਗੇ ਇਹਨੂੰ ਪਤਾ ਹੈ ਕਿ ਸਾਡੀ ਸਰਕਾਰ ਹੁਣ 1.5 ਸਾਲ ਰਹੀ ਹੈ ਮੈਂ ਅੱਜ ਕਹਿਣਾ ਚਾਹਣਾ ਕਿਉਂਕਿ ਮੈਨੂੰ ਬਹੁਤ ਕਿਸਾਨਾਂ ਨੇ ਲੋਕਾਂ ਨੇ ਆਮ ਵਪਾਰੀਆਂ ਨੇ ਬਹੁਤ ਟੈਲੀਫੋਨ ਪਿਛਲੇ ਦਿਨਾਂ ਚ ਮੇਰੇ ਕੋਲ ਆਇਆ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਕਰਨ ਲੱਗੇ ਆ ਪੰਜਾਬ ਨੂੰ ਲੁੱਟਣ ਤੇ ਲੱਗਿਆ ਤੇ ਸਾਨੂੰ ਕਈ ਵਪਾਰੀਆਂ ਨੇ ਕਈ ਲੋਕਾਂ ਨੇ ਮੈਨੂੰ ਕਿਹਾ ਕਿ ਸਾਥੂ ਕਰੋੜ ਰੁਪਏ ਕਿਲਾ ਮੰਗਣ ਵੀ ਲੱਗੇ ਆ ਕਿ ਜੇ ਤੁਸੀਂ ਆਪਣਾ ਬਚਾਉਣਾ ਮੈਂ ਇੱਕ ਅਫਸਰ ਸਬੰਨ ਨੂੰ ਕਹਿਣਾ ਚਾਹਣਾ ਆਮ ਆਦਮੀ ਪਾਰਟੀ ਥੋਥੋਂ ਧਾਂਦ ਲਿਆ ਖਲਾਰੀ ਹੈ ਮੈਂ ਬੇਨਤੀ ਕਰਦਾ ਅਫਸਰ ਸਬੰਨ ਨੂੰ ਆਪਣੀ ਨੌਕਰੀ ਖਤਰੇ ਚ ਨਾ ਲੈ ਕੇ ਆਓ ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਕਹਿਣ ਤੇ ਤੁਸੀਂ ਫੈਸਲੇ ਕਰੀ ਜਾਂਦੇ ਹੋ ਇਲਿਗਲ ਫੈਸਲੇ ਹੋਈ ਜਾਂਦੇ ਆ ਤੁਸੀਂ ਹੈਰਾਨ ਰਹਿ ਜਾਓਗੇ ਪੰਜਾਬ ਭਵਨ ਚ ਜਿਹੜਾ ਸਤਿੰਦਰ ਜੈਨ ਹੈ ਸਸੋੜੀਆ ਆਪ ਮੀਟਿੰਗ ਕਰਦੇ ਆ ਤੇ ਸਾਰੇ ਮਨਿਸਟਰ ਤੇ ਸੈਕਟਰੀ ਉੱਥੇ ਆਉਂਦੇ ਆ ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਹੈ ਹਰ ਅਫਸਰ ਦੀ ਜਦੋਂ ਉਹ ਜੁਆਇਨ ਕਰਦਾ ਹੈ ਓਥ ਆਫ ਸੀਕਰਸੀ ਹੁੰਦੀ ਹੈ ਹਰ ਮਨਿਸਟਰ ਦੀ ਓਥ ਆਫ ਸੀਕਰਸੀ ਹੈ ਜਦੋਂ ਆਪਾਂ ਸੌਂਖ ਕਹਿੰਦੇ ਆ ਜਿਵੇਂ ਮਨਿਸਟਰ ਹੋਗੀ ਗਵਰਨਰ ਤੋਂ ਓਥ ਆਫ ਸੀਕਰਸੀ ਲੈਣੇ ਦਾ ਮਤਲਬ ਕੀ ਹੈ ਕੀ ਸਰਕਾਰ ਦੇ ਫੈਸਲੇ ਬਾਹਰ ਕਿਸੇ ਨੂੰ ਦੱਸਨੇ ਕਰਨ ਤੋਂ ਪਹਿਲੇ ਪਰ ਆ ਮੀਟਿੰਗਾਂ ਹੀ ਸੰਸੋਧੀਆਂ ਲੈ ਰਹੇ ਕਿਸ ਕਪੈਸਿਟੀ ਵਿੱਚ ਸੰਸੋਧੀਆਂ ਕਿਸ ਕਪੈਸਿਟੀ ਵਿੱਚ ਜੈਨ ਇਹਨਾਂ ਨੂੰ ਮਨਿਸਟਰਾਂ ਵਾਂਗੂ ਪੰਜ-ਪੰਜ ਮਨਿਸਟਰੀਆਂ ਵੰਡ ਦਿੱਤੀਆਂ ਇਹਨਾਂ ਨੂੰ ਘਰ ਦੇ ਦਿੱਤੇ ਸਾਰੀ ਸਮੁੱਚੀ ਸਰਕਾਰ ਦਿੱਲੀ ਦੀ ਜਿਹੜਾ ਉਹਨਾਂ ਦਾ ਜਿਹੜਾ ਹੈਗਾ ਪੀਏ ਵਿਪਨ ਵਿਪਲ ਕੁਮਾਰ ਉਹ ਤਾਂ Chief Minister ਨੰਲਾਤਾ ਜੀ ਨੇ ਉੱਥੇ ਇੱਕ ਲੜਕੀ ਲੇਡੀ ਐਮਪੀ ਨਾਲ ਬੁਰਾ سلوਕ ਕੀਤਾ ਸੀ ਕੇਸ ਰਜਿਸਟਰ ਹੋਇਆ ਸੀ ਉਹਨੂੰ ਇੱਥੇ ਡਵਾਈਸ ਲਾਤਾ ਜਿੰਨੀਆਂ ਕਾਰਪੋਰੇਸ਼ਨਾਂ ਸਾਰਿਆਂ ਤੇ ਜਿੰਨੇ ਚੇਅਰਮੈਨ ਐ ਬਾਹਰ ਦੇ ਆ ਗਏ ਰੈਰਾ ਵਰਗੀ ਆਰਗੇਨਾਈਜੇਸ਼ਨ ਜਿਹੜੀ ਬਿਲਡਰਾਂ ਨੂੰ ਦੇ ਕੰਟਰੋਲ ਵਾਸਤੇ ਇੱਕ ਸੰਸਥਾ ਬਣੀ ਐ ਬਾਹਰੋਂ ਦਿੱਲੀੋਂ ਲਾਤੇ ਕਿਉਂ ਲਾਏ ਕਹਿੰਦੇ ਜਿਹੜੇ ਚੇਅਰਮੈਨ ਲੱਗਦੇ ਆ ਉਹਨਾਂ ਨੂੰ ਕਲੀਅਰ ਇੰਸਟਰਕਸ਼ਨ ਹੈ ਇੰਨਾ ਪੈਸਾ ਇਕੱਠਾ ਕਰਕੇ ਆਉਣਾ ਹੈ ਬੜੇ ਦੁੱਖ ਨਾਲ ਕਹਿਣਾ ਪੈਂਦਾ ਮੈਂ ਅੱਜ ਤੱਕ ਆਜ਼ਾਦੀ ਦੇ ਬਾਅਦ ਕਿਸੇ ਸੂਬੇ ਦੀ ਹਾਲਾਤ ਐਜੀ ਮਾੜੀ ਨਹੀਂ ਦੇਖੀ ਜਿਵੇਂ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਤੇ ਉਹਦੇ ਜਿਹੜੇ ਜਿੰਨੇ ਵੀ ਉਹਦੇ ਸਾਥੀ ਐ ਉਹਨਾਂ ਨੇ ਪੰਜਾਬ ਨੂੰ ਇੱਕ ਲੁਕਣ ਦਾ ਜਰੀਆ ਬਣਾ ਲਿਆ ਸੋ ਮੈਂ ਕਲੀਅਰ ਕਰਨਾ ਚਾਹਣਾ ਆ ਜਿਹੜੀ ਜ਼ਮੀਨ ਆ ਕਿਸਾਨਾਂ ਦੀ ਜ਼ਮੀਨ ਹੈ ਬਿਗੈਰ ਕਿਸਾਨਾਂ ਤੋਂ ਅਪਰੂਵਲ ਐ ਆ ਜ਼ਮੀਨ ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ ਕੁਛ ਮਰਜ਼ੀ ਕਰਨਾ ਪਏ ਐਜਿਟੇਸ਼ਨ ਕਰਨੀ ਪਏ ਹਰ ਹੀਲਾ ਕਰਨੇ ਪੰਜਾਬ ਦੀ ਲੁੱਟ ਅਕਾਲੀ ਦਲ ਨਹੀਂ ਹੋਣ ਦਊਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਵਾਰਿਸ ਪਾਰਟੀ ਹੈ ਸਾਡੀ ਜਮਹੂਰੀ ਹੈ ਭਾਵੇਂ ਕਾਂਗਰਸ ਹੈ ਭਾਵੇਂ ਆਮ ਆਦਮੀ ਪਾਰਟੀ ਹੈ ਭਾਵੇਂ ਦੂਜੀਆਂ ਪਾਰਟੀਆਂ ਹੈ ਇਹਨਾਂ ਦੀ ਕੋਈ ਜਮਹਰੀ ਨਹੀਂ ਆ ਤਾਂ ਇੱਥੇ ਆਉਂਦੇ ਆ ਇੱਕ ਸੂਬਾ ਸਮਝ ਕੇ ਆਉਂਦੇ ਆ ਕਿ ਇੱਕ ਸਟੇਟ ਤੇ ਅਸੀਂ ਕਬਜ਼ਾ ਕੀਤਾ ਹੈ ਸਾਡੇ ਵਾਸਤੇ ਇਹ ਸਟੇਟ ਨਹੀਂ ਹੈ ਸਾਡੇ ਵਾਸਤੇ ਇਹ ਘਰ ਹੈ ਤੋ ਐਸ ਕਰਕੇ ਮੈਂ ਅੱਜ ਅਫਸਰ ਸਹਿਬਾਨ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਐਸ ਆ ਜਿਹੜੇ ਸਾਲ ਡੇਢ ਸਾਲ ਰਹਿ ਗਿਆ ਬਾਅਦ ਆ ਸਾਰੀਆਂ ਇਸ ਫੈਸਲੇ ਜਿਹੜੇ ਗਲਤੁੱਤੋ ਕਰਾਈ ਜਾਂਦੇ ਆ ਆ ਸਾਰੇ ਗਲਤ ਫੈਸਲੇ ਆ ਭੁਗਤਨੇ ਤੁਹਾਨੂੰ ਪੈਣੇ ਆ ਇਹਨਾਂ ਨੇ ਤਾਂ ਭੁਗ ਇਹਨਾਂ ਨੂੰ ਤਾਂ ਭੁਗਤਨੇ ਪੈਣੇ ਹੀ ਪੈਣੇ ਆ ਪਰ ਅਫਸਰਾਂ ਨੂੰ ਵੀ ਭੁਗਤਨੇ ਪੈਣੇ ਆ ਇਸ ਕਰਕੇ ਆ ਗਲਤ ਫੈਸਲੇ ਜਿਹੜੇ ਕਰਾਰੇ ਆ ਕਰਨੇ ਬੰਦ ਕਰ ਦਿਓ ਕੋਈ ਧੱਕਾ ਨਾ ਕਰੋ ਕਿਉਂਕਿ ਸਾਰੀਆਂ ਇਨਕੁਆਰੀਆਂ ਖੁੱਲ ਗਈਆਂ ਸਾਰੀਆਂ ਤੇ ਇਨਵੈਸਟੀਗੇਸ਼ਨ ਹੋਣਗੇ ਸਾਰਿਆਂ ਤੇ ਵਿਜੀਲੈਂਸ ਤੇ ਦੂਜੇ ਡਿਪਾਰਟਮੈਂਟ ਸਾਰੀ ਇਨਵੈਸਟੀਗੇਸ਼ਨ ਕਰ ਰਿਹਾ ਛੇਸ ਤਰੀਕੇ ਨੇ ਲੱਗੇ ਸੱਕਾ ਹੀ ਵੱਡੇ ਵੱਡੇ ਪ੍ਰੂਫ ਸਾਡੇ ਕੋਲੇ ਆ ਗਏ ਆ ਜਿਸ ਤਰੀਕੇ ਨਾਲ ਕਰ ਰਿਹਾ ਤੋ ਇਸ ਕਰਕੇ ਮੈਂ ਅੱਜ ਸਾਰੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਲੋਕਾਂ ਨੂੰ ਪਸ਼ਵਾਸ ਦਿਵਾਉਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜਾ ਹੈ ਤੇ ਹਰ ਕਿਸੇ ਦੀ ਜੋ ਐਜੂਕੇਸ਼ਨ ਕਰਨੀ ਪਏ ਜੋ ਚੀਜ਼ਾਂ ਦੇ ਕੋਰਟ ਜਾਣਾ ਪਏ ਕਿਤੇ ਵੀ ਕਰਨਾ ਪਏ ਅਸੀਂ ਪੰਜਾਬ ਦੇ ਨਾਲ ਤੱਕਾ ਨਹੀਂ ਹੋਣਦਾ ਕਿ ਪੰਜਾਬ ਦੇ ਕਿਸਾਨੀ ਨਾਲ ਪੰਜਾਬ ਦੇ ਵਪਾਰੀਆਂ ਨਾਲ ਪੰਜਾਬ ਦੇ ਲੋਕਾਂ ਨਾਲ ਤੱਕਾ ਨਹੀਂ ਹੋਣਦਾਂਗੇ ਅਮਾ ਤੁਮ ਅੱਜ ਅੱਜ ਮੈਂ ਕਹਿਣਾ ਹੈ ਤੇ ਨਾਲੇ ਵਰਨਿੰਗ ਵੀ ਦੇ ਰਿਹਾ ਹਾਂ ਸੈਂਟਰ ਪੰਜਾਬ ਸਰਕਾਰ ਨੂੰ ਤੇ ਅਫਸਰਾਂ ਨੂੰ ਤੇ ਦੂਜਿਆਂ ਨੂੰ ਤੁਸੀਂ ਇਹ ਗਲਤ ਕੰਮ ਕਰਨਾ ਬੰਦ ਕਰ ਦਿਓ ਨਹੀਂ ਤਾਂ ਤੁਸੀਂ ਸਾਰੇ ਜੇਲ੍ਹਾਂ 'ਚ ਹੋਵੋਗੇ ਆ ਜਿੰਨਾ ਲੁੱਟਿਆ ਪੈਸਾ ਬਾਹਰ ਨਹੀਂ ਜਾਣ ਦੇਵਾਂਗੇ ਤੁਹਾਡਾ ਸਰ ਚੇਅਰਮੈਨ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ ਚੇਅਰਮੈਨ ਦੇ ਪਿੱਛੇ ਕੀ ਰੀਜ਼ਨ ਕੀ ਲੱਗਿਆ ਆ ਸਾਰੇ ਚੇਅਰਮੈਨ ਇਹਨਾਂ ਨੇ ਆਪਣੇ ਦਿੱਲੀ ਤੋਂ ਚਿਹਤੇ ਲਾਏ ਆ ਪੋਲੂਸ਼ਨ ਬੋਰਡ ਲੈ ਲਓ ਰੇਰਾ ਲਾ ਲਓ ਕਿਉਂ ਲਾਏ ਸਾਰੇ ਜਿੱਥੇ ਮਨੀ ਕਲੈਕਸ਼ਨ ਸਿੱਧਾ ਟਾਰਗੇਟ ਦਿੱਤਾ ਹੈ ਹੈਵੀ ਇੰਡਸਟਰੀ ਹੈਵੀ ਇੰਡਸਟਰੀ ਦਾ ਲਾਤਾ ਸਾਰੇ ਟਾਰਗੇਟ ਦਿੱਤੇ ਹੈ ਤੁਸੀਂ ਸਾਨੂੰ ਇੰਨਾ ਪੈਸਾ ਇਕੱਠਾ ਕਰਕੇ ਦੇਣਾ ਹੈ ਆ ਜਿਹੜੇ ਮੀਟਿੰਗ ਕੀਤੀ ਹੈ ਸਸੋੜੀਆਂ ਨੇ ਆਪਣੇ ਜਾਇਨ ਨੇ ਆ ਰੀਅਲ ਏਸਟੇਟ ਵਾਲੇ ਨੇ ਕੀਤੀ ਹੈ ਅਫਸਰਾਂ ਦੀ ਉਹ ਹੁੰਦਾ ਕੌਣਾ ਕਰਨ ਵਾਸਤੇ ਚੀਫ ਮਿਨਿਸਟਰ ਕਰ ਸਕਦਾ ਹੈ ਮਿਨਿਸਟਰ ਕਰ ਸਕਦਾ ਹੈ ਮਿਨਿਸਟਰ ਤਾਂ ਚੀਫ ਮਿਨਿਸਟਰ ਤੁੰਨੂੰ ਬੁਲਾਉਂਦੇ ਹੀ ਨਹੀਂ ਹੁਣ ਤੁਹਾਨੂੰ ਫੋਟੋਗ੍ਰਾਫਸ ਵੀ ਆ ਗਈਆਂ ਤੁਹਾਡੇ ਸਾਹਮਣੇ ਫੋਟੋਗ੍ਰਾਫਸ ਆ ਗਈਆਂ ਕੀ ਹੁਣ ਕਿਉਂਕਿ ਹੁਣ ਇਹਨਾਂ ਦਾ ਕਲੀਅਰਟੀ ਬੜੀ ਕਲੀਅਰ ਹੈ ਕੀ ਅਸੀਂ ਇੱਥੋਂ ਪੈਸਾ ਇਕੱਠਾ ਕਰਨਾ ਹੈ ਤੇ ਪੰਜਾਬ ਨੂੰ ਜਵੇਂ ਅੰਗਰੇਜ਼ਾਂ ਨੇ ਆਪਣੇ ਦੇਸ਼ ਨੂੰ ਲੁੱਟਣ ਵਾਸਤੇ ਆਏ ਸੀ ਉਹੀ ਤਰੀਕਾ ਇਹਨਾਂ ਨੇ ਬਣਾ ਲਿਆ ਪਰ ਅਕਾਲੀ ਦਲ ਨਹੀਂ ਹੋਣ ਦਊਗਾ ਕੁਛ ਮਰਜ਼ੀ ਕੁਰਬਾਨੀ ਦੇਣੀ ਪਏ ਜੀ ਤੁਸੀਂ ਬਿਲ ਮਿਲੋਗੇ ਜਿਹੜੇ ਖਸਾਲੇ ਦੀ ਸੀਟ ਧੋਣਗੇ ਕਿਹੜੇ ਮੈਂ ਨਹੀਂ ਮੇਰੇ ਕੋਲੇ ਕਈ ਪਿੰਡਾਂ ਵਾਲੇ ਲੋਕ ਆਇਆ ਮੈਂ ਉਹਨਾਂ ਨੂੰ ਮਿਲ ਵੀ ਜਾਊਂਗਾ ਸ਼ਾਮ ਨੂੰ ਮੈਂ ਜਾਣਾ ਮਿਲ ਰਿਹਾ ਤੇ ਇੱਕ ਪਿੰਡ ਹੈ ਇਸੇ ਵਾਲਾ ਤੇ ਕਹੀ ਹੈ ਪਰ ਜਿਵੇਂ ਨੇ ਲਗਾਤਾਰ ਮੇਰੇ ਇਨ ਟੱਚ ਹੈ ਅਸੀਂ ਉਹਨਾਂ ਨੂੰ ਸ਼ੋਰ ਕੀਤਾ ਕਿ ਅਸੀਂ ਕਿਸੇ ਹਾਲਤ ਪੂਰਾ ਕਾਲੀ ਦਲ ਪੂਰੀ ਕਾਲੀ ਦਲ ਦੀ ਲੀਡਰਸ਼ਿਪ ਕੋਲੇ ਵਰਕਰ ਪੰਜਾਬ ਦੇ ਲੋਕਾਂ ਨਾਲ ਖੜੇ ਹੈ ਕਿਸੇ ਹਾਲਤ ਆ ਤੱਕਾ ਨਹੀਂ ਹੋਣ ਦੇਵਾਂਗੇ ਪੀਡੀਆਂ ਸਿਰਫ ਲੁਧਿਆਣੇ ਦੀ ਜ਼ਮੀਨ ਹੈ ਕਿ ਪਹੋਰ ਵੀ ਕੋਈ ਸੂਚਨਾ ਕਿ ਬਾਤ ਮੈਨੂੰ ਕਹ ਲੁਧਿਆਣੇ ਦੀ ਦੋ ਆਫੀਸ਼ੀਅਲ ਕਰਤੀ ਜਲੰਧਰ ਤਿਆਰੀ ਹੋ ਗਈ ਅੰਮ੍ਰਿਤਸਰ ਤਿਆਰੀ ਹੋ ਗਈ ਬਠਿੰਡੇ ਤਿਆਰੀ ਹੋ ਗਈ ਪਟਿਆਲੇ ਹੋ ਗਈ ਮੁਹਾਲੀ ਤੁਸੀਂ ਹੈਰਾਨ ਰਹੇ ਜੋ ਕਹਿੰਦੇ ਅਸੀਂ ਡਿਵੈਲਪ ਕਰਨੀ ਐ 6000 ਕਿਲਾ ਮੁਹਾਲੀ ਪਿਆ ਹੈ ਹਲੇ ਤੱਕ ਡਿਵੈਲਪ ਨਹੀਂ ਹੋਇਆ ਪਿਛਲੀ ਕਾਂਗਰਸ ਸਰਕਾਰ ਨੇ 1400 ਕਿਲਾ ਅਕਵਾਇਰ ਕੀਤਾ ਸੀ ਇੱਕ ਇੱਟ ਨਹੀਂ ਲੱਗੀ ਇੱਥੇ 2500 25000 ਕਿਲਾ ਕਿਵੇਂ ਕਰੋਗੇ ਸੜਕ ਕਹਿੰਦੇ ਕਿ ਸਾਡੇ ਕੋਲੇ ਸਾਡੇ ਕੋਲੇ ਪੈਨਸ਼ਨ ਦੇਣ ਨੂੰ ਕਹਿੰਦੇ ਪੈਸਾ ਹੈ ਨਹੀਂ 1000 ਰੁਪਏ ਦੇਣ ਵਾਸਤੇ ਕਹਿੰਦਾ ਪੈਸਾ ਹੈ ਨਹੀਂ ਤੇ 25000 ਕਿਲਾ ਐਕਵਾਇਰ ਕਰਨਾ ਤੁਸੀਂ ਕਿੱਥੋਂ ਆਊਗਾ ਪੈਸਾ ਆ ਕੱਲਾ ਡਰੋਨ ਦਾ ਸਿਸਟਮ ਕਿ ਜਿਹਦਾ ਨਾਂ ਆ ਗਿਆ ਇੱਕ ਵਾਰ ਨੋਟੀਫਿਕੇਸ਼ਨ ਹੋ ਗਈ ਉਹਦੇ ਮਗਰ ਇੱਥੇ ਰਜਿਸਟਰੀਆਂ ਬੰਦ ਜਿਹਦੇ ਕੋਲੇ ਕੋਈ ਪਲਾਟ ਹੈ ਕਿਸੇ ਕੋਲ ਜ਼ਮੀਨ ਹੈ ਉਹ ਅੱਗੇ ਵੇਚ ਨਹੀਂ ਸਕੂਗਾ ਉਹਦੇ ਨਾਲ ਜਿਹਨੂੰ ਜਿਹਨੂੰ ਪੈਸੇ ਦੇਊਗਾ ਉਹਨੂੰ ਰੀਲੀਜ਼ ਕਰੀ ਜਾਵਾਂਗੇ ਆਰਨਾਂ ਦੀ ਗੇਮ ਪਲਾਨ ਹੈ ਜਿਹੜੀ ਅਸੀਂ ਨਹੀਂ ਹੋਣ ਦੇਵਾਂਗੇ ਸਾਬਣੇ ਪਤਾ ਹੀ ਬਹੁਤ ਜ਼ਿਆਦਾ ਜਿਹੜਾ ਮਾਮਲਾ ਹੈ ਪਹੁੰਚਦੇ ਆਪਸੇ ਸਾਡੇ ਆਖੇ ਰੌਕਮ ਤੇ ਦੇਖੋ ਨਾ ਜੀਆ ਕਵਿਤਾ ਚਾਹ ਹੋ ਰਹੀ ਉਸ ਦਾ ਨਕਾਬਰੇ ਸਿੱਧਾ ਅਭਿਆਨ ਵੀ ਆਇਆ ਮਤਲਬ ਏਡਾ ਬੁੱਟਾ ਬੰਪਾ ਕ ਲੱਗ ਰਿਹਾ ਦੇਖੋ ਮੈਂ ਪਹਿਲੇ ਤਾਂ ਮੈਂ ਦੇਸ਼ ਦੀ ਫੌਜ ਨਾ ਨੇ ਬਹੁਤ ਵੱਡਾ ਬਚਾ ਪੰਜਾਬ ਦਾ ਕੀਤਾ ਤੁਸੀਂ ਜੇ ਆ ਲੜਾਈ ਨੂੰ ਦੇਖੋ ਜੇ 100 ਡਰੋਨ ਬਾਹਰੋਂ ਆਏ ਐ ਇਗਜ਼ਾਮਪਲ ਦੇ ਰਿਹਾ 60% ਹਮਲਾ ਕੱਲਾ ਪੰਜਾਬ ਸੀ ਜਿੰਨਾ ਅਟੈਕ ਸੀ ਸਾਰਾ ਪੰਜਾਬ ਤੇ ਸਾਰਾ ਛੇੜਕ ਸੀ ਤੇ ਆਪਾਂ ਨੂੰ ਮੈਂ ਮੈਂ ਪਹਿਲੇ ਵੀ ਵਧਾਈ ਦਿੱਤੀ ਸੀ ਪ੍ਰਧਾਨ ਮੰਤਰੀ ਜੀ ਨੂੰ ਤੇ ਮੈਂ ਵੋਚ ਫੌਜ ਨੂੰ ਵੀ ਕਿਹਾ ਸੀ ਕਿ ਤੁਸੀਂ ਜਿਹੜਾ ਜਿਹੜਾ ਸਿਸਟਮ ਨਾਲ ਉਹਨਾਂ ਨੇ ਇੱਕ ਤੀ ਹਮਲੇ ਕੀਤੇ ਐ ਆਹ ਤਾਂ ਆਪਣੇ ਕੋਲੇ ਜਿਹੜਾ ਸਿਸਟਮ ਆਪਾਂ S400 ਤੇ ਦੂਜੀਆਂ ਡਿਫੈਂਸ ਸਿਸਟਮ ਹੈ ਉਹ ਆਪਾਂ ਨੂੰ ਨਹੀਂ ਤਾਂ ਤੁਸੀਂ ਦੇਖ ਲਓ ਕਿੰਨਾ ਵੱਡਾ ਨੁਕਸਾਨ ਆਉਂਦਾ ਸੀ ਇਹ ਹਰ ਰੋਜ਼ ਤਿੰਨ ਤਿੰਨ ਸੌ ਡਰੋਨ ਆਉਂਦੇ ਸੀ ਇੱਥੇ ਬੰਬ ਕਰਨ ਵਾਸਤੇ ਸਾਰਿਆਂ ਨੂੰ ਬਚਾਇਆ ਤੋਂ ਫੌਤਾ ਹੈ ਵੀ ਜਦੋਂ ਉਹ ਅੱਜ ਮਤਲਬ ਆਪਣੇ ਖਾਲਸਾ ਨੇ ਜਿੱਤਿਆ ਸਾਹਿਬ ਦੇ ਮਤਲਬ ਅੱਜ ਇਹ ਕਹਿੰਦਾ ਵੀ ਉਹ ਪਿੰਡੀ ਹੋਇਆ ਫੁੱਟਪੋਦਿਆ ਹੈ ਹਣਾ ਕਹਿੰਦਾ ਵੀ ਫੁੱਟਪੋਦਿਆ ਹੈ ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਕਿਹਾ ਪਰ ਮੈਂ ਇਹ ਗੱਲ ਮੈਂ ਕਿਉਂਕਿ ਮੈਂ ਆ ਬਾਹਰ ਹੋਇਆ ਹਾਂ ਉਹ ਐਸਜੀਪੀਸੀ ਉਹ ਐਸਜੀਪੀਸੀ ਪ੍ਰਧਾਨ ਉਹ ਦੱਸ ਸਕਦੇ ਕਿਉਂਕਿ ਫਿਜ਼ੀਕਲ ਪਰ ਮੈਂ ਇਹ ਨਾ ਕਹਿਣਾ ਚਾਹਣਾ ਹੈ ਗਵਰਨਮੈਂਟ ਆਫ ਇੰਡੀਅਨ ਆਰਮੀ ਨੂੰ ਮੈਂ ਵਧਾਈ ਦੇਣਾ ਚਾਹਣਾ ਹੈ ਇੰਡੀਅਨ ਆਰਮੀ ਨੇ ਪੰਜਾਬ ਨੂੰ ਨਹੀਂ ਕੱਲੇ ਦੇਸ਼ ਨੂੰ ਤਾਂ ਬਚਾਇਆ ਬਜਾ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣ ਤੋਂ ਪੰਜਾਬੀਆਂ ਨੂੰ ਬਚਾਇਆ ਜੀ ਜੀ ਵਿਧਾਨ ਸਭਾ ਚੋਣਾਂ ਨੂੰ ਨਾ ਡੇਢ ਕੁ ਸਾਲ ਦਾ ਸਮਾਂ ਰਹਿ ਗਿਆ ਹੈ ਕਿ ਇਹ ਹਮਖਿਆਲੀ ਪਾਰਟੀ ਨਾਲ ਕਾਲੀ ਦਲ ਦਾ ਕੁਝ ਚੱਲ ਰਿਹਾ ਹੈ ਜਰੂਰ ਸਾਡਾ ਜਿਹੜੇ ਜਿਹੜੇ ਕਾਲੀ ਦਲ ਦੀ ਪਾਲਿਸੀ ਨਾਲ ਜਿਹੜੇ ਪੰਜਾਬ ਨਾਲ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੇ ਦੇਖੋ ਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਇਕੱਲੀ ਪਾਰਟੀ ਇੱਕ ਪਾਸੇ ਨੈਸ਼ਨਲ ਪਾਰਟੀਆਂ ਇੱਕ ਪਾਸੇ ਪੰਜਾਬ ਦੀ ਹੈ ਨੈਸ਼ਨਲ ਪਾਰਟੀਆਂ ਦਾ ਬਤੀਰਾ ਤੁਸੀਂ ਦੇਖ ਲਿਆ 5 ਸਾਲ ਪਹਿਲੇ ਕੈਪਟਨ ਅਮਰਿੰਤ ਕਾਂਗਰਸ ਦੀ ਪਾਰਟੀ ਸੀ ਇੱਕ ਕੈਟਰੀ ਲੱਗੀ ਆਪ 5 ਸਾਲ ਤੁਸੀਂ ਝਾੜੂ ਵਾਲੇ ਆਏ ਆ ਲੁੱਟਣ ਆਏ ਆ ਤੁਸੀਂ ਲੁਧਿਆਣਾ ਦੇਖ ਲਓ ਸਾਰਾ ਕੁਛ ਹੀ ਲੁਧਿਆਣਾ ਚ ਨਹੀਂ ਪੂਰੇ ਪੰਜਾਬ ਚ ਜੋ ਬਣਿਆ ਡਵੈਲਪਮੈਂਟ ਹੋਈ ਹੈ ਤਰੱਕੀ ਹੋਈ ਹੈ ਲਾਅ ਐਂਡ ਆਰਡਰ ਸਿਚੁਏਸ਼ਨ ਜੀ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੀ ਹੋਇਆ ਕਿਉਂਕਿ ਅਸੀਂ ਜਮਵਾਰ ਸਾਡਾ ਘਰ ਹੈ ਸਾਡੇ ਵਾਸਤੇ ਸਾਰਾ ਕੁਛ ਹੀ ਪੰਜਾਬ ਹੈ ਅਸੀਂ ਪੰਜਾਬ ਵਾਸਤੇ ਜਾਨ ਦਿੰਨੇ ਆ ਪੰਜਾਬ ਦੀ ਤਰੱਕੀ ਵਾਸਤੇ ਸਾਡਾ ਸੁਪਨਾ ਹੈ ਆ ਜਿਹੜੀਆਂ ਲੋਕੀ ਇੱਥੇ ਪਾਰਟੀਆਂ ਨੈਸ਼ਨਲ ਆ ਇੱਥੇ ਕੱਲਾ ਲੁੱਟਣ ਤੇ ਤੇ ਆਪਣੀ ਪਾਵਰ ਦਿਖਾਉਣ ਵਾਸਤੇ ਆਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਆਉਂਦੇ ਜੀ ਮੇਰਾ ਇਹ ਇਨਾਂ ਨਾਲ ਇਹ ਜਿਹੜਾ ਭਾਜਪਾ ਨਾਲ ਕੋਈ ਗੱਲ ਚੱਲ ਰਹੀ ਹੈ ਮੈਂ ਤੁਹਾਨੂੰ ਕਿਹਾ ਕਿ ਹਲੇ ਇਲੈਕਸ਼ਨ ਆ ਸੀ ਤਾਂ ਆਪਣੇ ਆਪ ਹੀ ਪੂਰਾ ਤਿਆਰੀ ਕਰ ਰਹੇ ਆਂ ਹਾਂਜੀ ਇਲੈਕਸ਼ਨ ਦੇ ਸਮੇਂ ਹਲੇ ਟਾਈਮ ਹੈ ਜਿਹੜੀਆਂ ਪਾਰਟੀਆਂ ਪੰਜਾਬ ਪ੍ਰਤੀ ਖੜਨਗੀਆਂ ਅਸੀਂ ਉਹਨਾਂ ਨਾਲ ਗੱਲ ਕਰ ਸਕਦੇ ਆਂ ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੀਆਂ ਸੁਖਬੀਰ ਜੀ ਹਾਂਜੀ ਪੰਜਾਬ ਦੀ ਬੋਡੀ ਤੁਸੀਂ ਪ੍ਰਧਾਨ ਬਣ ਗਏ ਹੋ। ਬਾਕੀ ਬੋਡੀ ਤੇ ਡਿਸਟ੍ਰਿਕਟ ਬੋਡੀ ਜਿਹੜੀਆਂ ਆਈਆਂ ਨੇ ਜਿਲ੍ਹਾ ਜੱਤੇਗੜ੍ਹ ਨੇ ਉਹ ਕਦੋਂ ਤੱਕ ਉਹ ਬਹੁਤ ਹੀ ਜਲਦੀ ਹਾਂ ਇਲੈਕਸ਼ਨ ਜਿਹੜਾ ਹੈਗਾ ਤੁਸੀਂ ਪਛਮੀ ਦਾ ਲੜ ਰਹੇ ਹੋ। ਉਹਦੀ ਅਗਲੀ ਕੀ ਰਣਨੀਤੀ ਹੋਊਗੀ? ਕੌਣ-ਕੌਣ ਇੱਥੇ ਕੈਂਪੇਨ ਕਰ ਲਗੇ? ਕਿਵੇਂ-ਕਿਵੇਂ ਹੋ ਰਹਿਗਾ ਥੋੜਾ ਹੋਰ ਤਾਂ। ਪਹਿਲੀ ਮੈਂ ਇਹ ਨਾ ਕਹਿਣਾ ਚਾਹਣਾ ਸਾਡੀ ਬੋਡੀ ਜਲਦੀ ਬਣ ਜਾਣੀ ਹੈ। ਤੇ ਜਿਹੜਾ ਸਾਡੇ ਕੈਂਪੇਨ ਦਾ ਸਟਾਈਲ ਹੋਊਗਾ ਉਹ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ ਆਪਣੇ ਬਦਲੇ ਮੇਰਾ ਲੱਖ ਸਵਾਲ ਹੈ ਸਾਰੀ ਪਾਰਟੀ ਇੱਥੇ ਲੜਵਾਣੀ ਸਾਰੀ ਪਾਰਟੀ ਹਾਂ ਨਕਲੀ ਸ਼ਰਾਬ ਦਾ ਜੀ ਮਤਲਬ ਇੰਨੇ ਵੱਡੇ ਵਰਗੇ ਜੀ ਤੁਹਾਡਾ ਫਿਰ ਤੇ ਕੈਬਨ ਨਹੀਂ ਗਏ ਕਿ ਤੁਹਾਡਾ ਮਤਲਬ ਗਿਆਨ ਜਿੱਤਣੋਂ ਤੋਂ ਲੈ ਮੈਂ ਪਰਸਨਲ ਮਜਬੂਰੀ ਮੇਰੀ ਪਰਸਨਲ ਮਜਬੂਰੀ ਕਰਕੇ ਮੈਂ ਦੇਸ਼ ਤੋਂ ਬਾਹਰ ਸੀ ਮੈਂ ਪਰਸੋ ਹੀ ਆਇਆ ਤੇ ਔਨਸਾਰ ਮੈਂ ਸਿੱਧਾ ਇੱਥੇ ਤੁਹਾਡੇ ਕੋਲੇ ਆਇਆ ਦੇਖੋ ਮੈਂ ਉਹੀ ਕਹਿ ਰਿਹਾ ਜਿਹੜਾ ਸੋ ਜੀਠੇ ਸਾਹਿਬ ਗਏ ਸਾਡੀ ਪਾਰਟੀ ਚ ਲੀਡ ਹੀ ਪਰ ਮੈਂ ਜਿਹੜਾ ਕਹਿਣਾ ਚਾਹਣਾ ਹੈ ਗੱਲ ਉੱਥੇ ਹੀ ਆਉਂਦੀ ਹੈ ਪੰਜਾਬ ਦਾ ਦਰਦ ਕਿਹਦੇ ਕੋਲੇ ਹੈ ਦਰਦ ਕੱਲੀ ਅਕਾਲੀ ਦਲ ਜਾਣਦਾ ਹੈ ਦੂਜੇ ਕੋਈ ਨਹੀਂ ਜਾਣਦਾ ਸਾਰੇ ਡਰਾਮੇ ਥੈਂਕ ਯੂ ਥੈਂਕ ਯੂ